ਮੈਂ ਸਤਨਾਮ ਸਿੰਘ ਮਨੋਚਾਲ। ਅੱਜ ਜਿਹੜਾ ਸਾਡਾ ਧਰਨਾ ਲੱਗਾ ਵਾ, ਅਠਾਈ ਤਰੀਕ ਨੂੰ ਪਿੰਡ ਸ਼ੇਖਪਤੇ ਦੇ ਵਿੱਚ ਜਿਹੜਾ ਵਾ ਬਹੁਤ ਵੱਡਾ ਸਰਕਾਰ ਨੇ ਅਤਿਆਚਾਰ ਕੀਤਾ, ਧੱਕਾ ਕੀਤਾ। ਜਿਹੜੇ ਭਾਰਤਮਾਲਾ ਰੋਡ ਨਿਕਲ ਰਹੇ ਆ, ਉਹਨਾਂ 'ਚ ਬਗੈਰ ਦਿੱਤਿਆਂ ਪੈਸੇ ਜਿਹੜਾ ਵਾ ਜਬਰੀ ਕਬਜ਼ਾ ਕਰਨ ਵਾਸਤੇ ਆਏ ਸੀ ਤੇ ਨਾਲ ਜਿਨ੍ਹਾਂ ਦੀ ਜ਼ਮੀਨ ਆਉਂਦੀ ਵੀ ਨਹੀਂ ਵਿੱਚ, ਜਿਹੜੇ ਕਿਸਾਨ ਬੇਦੋਸ਼ੇ ਆ, ਉਹਨਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹਨਾਂ ਦੀ ਵੀ ਤਬਾਹੀ ਮਚਾ ਕੇ ਰੱਖਤੀ। ਲਗਭਗ ਤਿੰਨਾਂ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਲੈ ਕੇ ਤੇ ਦੋ ਹਜ਼ਾਰ ਤੋਂ ਵੱਧ ਜਿਹੜੀ ਪੁਲਿਸ ਫੋਰਸ ਜਿਹੜੀ ਆ, ਉਹ ਆਣ ਕੇ ਜਿਹੜਾ ਵਾ ਉਹਨਾਂ ਨੇ ਬਹੁਤ ਧੱਕਾ ਕੀਤਾ ਤੇ ਉਸ ਧੱਕੇ ਦੇ ਬਰਖਲਾਫ ਜਿਹੜਾ ਮੁਆਵਜ਼ਾ ਲੈਣ ਵਾਸਤੇ ਜਿਹੜਾ ਕਿਸਾਨ ਦੀ ਫਸਲ ਤਬਾਹ ਕੀਤੀ ਉਹ, ਤੇ ਨਾਲ ਜੋ ਸਾਡੇ ਪੰਜਾਬ ਦਾ ਐਕਟ ਕਹਿੰਦਾ, ਪੰਜਾਬ ਦੇ ਵਿੱਚ ਦੋ ਹਜ਼ਾਰ ਤੇਰਾਂ ਦਾ ਐਕਟ ਕਹਿੰਦਾ ਵਾ ਵੀ ਕਿਸਾਨ ਦੀ ਅੱਸੀ ਪਰਸੈਂਟ ਸਹਿਮਤੀ ਹੋਵੇ, ਫੇਰ ਉਹਨੂੰ ਜਿਹੜਾ ਵਾ ਉਹਨੂੰ ਜਿਹੜਾ ਉਜਾੜਾ ਭੱਤਾ ਦਿੱਤਾ ਜਾਵੇ, ਨਾਲ ਉਹਦੇ ਬੱਤੀ ਦਾ ਪ੍ਰਬੰਧ ਕੀਤਾ ਜਾਵੇ, ਸਰਵਿਸ ਰੋਡ ਦਾ ਪ੍ਰਬੰਧ ਕੀਤਾ ਜਾਵੇ ਤੇ ਨਾਲ ਉਹਦੇ ਪਾਣੀ ਦੇ ਨਿਕਾਸ ਕੀਤੇ ਜਾਣ। ਜੇ ਦੋਵੇਂ ਜ਼ਮੀਨ ਹੁੰਦੀ ਆ ਤੇ ਉਹਦੀ ਜਿਹੜੀ ਆ ਤਕਸੀਮ ਕਰਾ ਕੇ ਜਿਹੜਾ ਵਾ ਉਹਨੂੰ ਇੱਕ ਭਾਗ ਦੇ ਵਿੱਚ ਕੀਤਾ ਜਾਵੇ। ਉੱਥੇ ਸਰਕਾਰ ਨੇ ਕੁਝ ਨਹੀਂ ਕੀਤਾ, ਧੱਕੇ ਦੇ ਨਾਲ ਜ਼ਮੀਨਾਂ ਜਬਰੀ ਅਕਵਾਇਰ ਕਰਨ ਆਏ ਸੀ। ਉਹ ਦਿਨ ਅਸੀਂ ਡਟਵਾਂ ਵਿਰੋਧ ਕਰਕੇ ਪਿੱਛੇ ਮੋੜੇ ਆ ਤੇ ਉਸੇ ਹੀ ਕੜੀ ਦੇ ਤਹਿਤ ਅੱਜ ਦੋ ਤਰੀਕ ਨੂੰ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਡੀਸੀ ਦਫ਼ਤਰ ਜਿਹੜਾ ਵਾ ਧਰਨਾ ਲਾ ਕੇ ਤੇ ਅਸੀਂ ਡੀਸੀ ਤੋਂ ਗਾੜੀ ਮੰਗ ਰੱਖਾਂਗੇ ਤੇ ਡੀਸੀ ਨੂੰ ਕਵਾਂਗੇ ਵੀ ਜੋ ਵਿਧਾਨ ਦੇ ਵਿੱਚ ਜੋ ਸੰਵਿਧਾਨ ਕਹਿੰਦਾ, ਜੋ ਐਕਟ ਕਹਿੰਦਾ ਵਾ ਨੈਸ਼ਨਲ ਹਾਈਵੇ ਦਾ, ਉਹਦੇ ਤੇ ਜਿਹੜੀ ਸਾਡੇ ਨਾਲ ਗੱਲ ਕੀਤੀ ਜਾਵੇ। ਜਿਹੜੇ ਕਿਸਾਨਾਂ ਦਾ ਧੱਕੇ ਦੇ ਨਾਲ ਉਜਾੜਾ ਕੀਤਾ ਜਾਏ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਜਿੱਥੇ ਜ਼ਮੀਨ ਵੀ ਨਹੀਂ ਆਉਂਦੀ ਆਪਣੇ ਸੜਕ ਦੇ ਵਿੱਚ, ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਡੀਸੀ ਦਫ਼ਤਰ ਸਵੇਰ ਦਾ ਸ਼ਾਂਤਮਈ ਧਰਨਾ ਦਿੱਤਾ ਸੀ। ਡੀਸੀ ਨੇ ਸਾਡੀ ਗੱਲ ਨਹੀਂ ਸੁਣੀ। ਫਿਰ ਅਸੀਂ ਜਿਹੜਾ ਵਾ ਦੋ ਵਜੇ ਤੋਂ ਜਿਹੜਾ ਵਾ ਡੀਸੀ ਦਾ ਘਿਰਾਓ ਵੀ ਕੀਤਾ, ਚਾਰ ਵਜੇ ਤੱਕ ਤਿੰਨ ਘੰਟੇ ਘਿਰਾਓ ਕੀਤਾ। ਡੀਸੀ ਨੇ ਫਿਰ ਸਾਡੀ ਬਾਤ ਨਹੀਂ ਸੁਣੀ, ਨਾ ਕਿ ਐਸਐਸਪੀ ਨੇ ਸੁਣੀ ਆ। ਫਿਰ ਜਿਹੜਾ ਵਾ ਆ ਮਜਬੂਰੀ ਬਸ ਜਿਹੜਾ ਸਾਨੂੰ ਰੋਡ ਜਿਹੜਾ ਵਾ ਉਹ ਜਾਮ ਕਰਨਾ ਪਿਆ ਵਾ ਤੇ ਉਹ ਅਸੀਂ ਜਾਮ ਕੀਤਾ। ਅਸੀਂ ਰਾਹਗੀਰਾਂ ਕੋ, ਆਵਾਜਾਈ ਵਾਲਿਆਂ ਕੋ ਅਸੀਂ ਮਾਫੀ ਚਾਹੁੰਦੇ ਆ। ਸਾਡਾ ਕੋਈ ਇਸ਼ੂ ਨਹੀਂ ਰੋਡ ਜਾਮ ਕਰਨ ਦਾ, ਪਰ ਇਹ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ। ਜਿਹੜੀ ਕਹਿੰਦੀ ਸੀ ਦਫ਼ਤਰਾਂ ਦੇ ਵਿੱਚ ਆਓ, ਤੁਹਾਡੀ ਗੱਲ ਸੁਣੀ ਜਾਊਗੀ, ਅਜੇ ਤੱਕ ਕਿਸੇ ਦੀ ਗੱਲ ਨਹੀਂ ਸੁਣੀ ਜਾ ਰਹੀ। ਉਹਦੇ ਵਿਰੋਧ ਦੇ ਵਿੱਚ ਅੱਜ ਰੋਡ ਜਿਹੜਾ ਵਾ ਜਾਮ ਕਰਕੇ ਬੈਠੇ।